ਜੀ ਗੁਰਮੁਖ ਸਿੰਘ ਜੀ, ਕੱਲ ਦੀ ਖਾਸ ਖਬਰ ਜਿਹੜੀ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ, ਸੁਖਬੀਰ ਸਿੰਘ ਬਾਦਲ ਸਮੇਤ ਅਕਾਲੀ ਆਗੂਆਂ ਦੀ ਮਾਫੀ ਸੰਬੰਧੀ ਤੁਹਾਡੀ ਕੀ ਰਾਏ ਆ ਤੇ NRI ਭਾਈਚਾਰਾ ਇਸ ਸਾਰੇ ਕਾਰਗੁਜ਼ਾਰੀ ਨੂੰ ਕਿਵੇਂ ਦੇਖਦਾ? ਜੀ ਗੁਰਮੁਖ ਸਿੰਘ ਜੀ।
ਪਰਮਿੰਦਰ, ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਨਾਲ ਜਿੰਨੇ ਵੀ ਆਗੂ ਸੀਗੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸਾਹਮਣੇ ਪੇਸ਼ ਹੋਏ।
ਜੀ
ਇਹ ਸਾਰਾ ਘਟਨਾਕ੍ਰਮ ਦੇ 3-4 ਨੁਕਤੇ ਹੈਗੇ ਜਿਹੜੇ ਆਪਣੇ ਸਰੋਤਿਆਂ ਨਾਲ ਅਸੀਂ ਸਾਂਝੇ ਕਰਨੇ ਚਾਹਾਂਗੇ ਕਿ ਆਖਰਕਾਰ ਕਿਹੜੇ ਇਲਜ਼ਾਮ ਸੀਗੇ ਸੁਖਬੀਰ ਸਿੰਘ ਬਾਦਲ ਤੇ ਸਾਰੇ ਅਕਾਲੀ ਆਗੂਆਂ ਦੇ ਉੱਪਰ ਕਿ ਜਿਨ੍ਹਾਂ ਦੀ ਵਜ੍ਹਾ ਕਰਕੇ ਉਹਨਾਂ ਦੀ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਉੱਪਰ ਪੇਸ਼ੀ ਹੋਈ ਹੈ ਜੀ। ਉਹ ਇਲਜ਼ਾਮ ਕਿਹੜੇ ਸੀ, ਜਥੇਦਾਰ ਸਾਹਿਬ ਨੇ ਕਿਹੜੇ ਜਿਹੜੇ ਸੀ ਦੋਸ਼ ਪੜ੍ਹ ਕੇ ਸੁਣਾਏ, ਤੇ ਉਹ ਤੋਂ ਅਹਿਮ ਗੱਲ ਸੀ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਪ੍ਰਧਾਨ, ਸਾਬਕਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦਾ ਇਕਬਾਲਨਾਮਾ ਉੱਥੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਉੱਪਰ, ਇਹ ਇੱਕ ਅਹਿਮ ਜਿਹੜੀ ਕੜੀ ਆ ਅੱਜ ਦੀ।
ਜੀ ਜੀ
ਤੇ ਇਹਦੇ ਨਾਲ ਨਾਲ ਜਿਹੜੇ ਸਿੰਘ ਸਾਹਿਬਾਨ ਹੈਗੇ ਉਹਨਾਂ ਨੇ ਕਿਹੜੀ ਜਿਹੜੀ ਧਾਰਮਿਕ ਸਜ਼ਾ ਲਗਾਈ ਆ, ਭਾਵ ਜਿਹੜੀ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਜਿਹੜੀ ਹੁਣ ਸਜ਼ਾ ਲਗਾਈ ਗਈ ਧਾਰਮਿਕ, ਉਹ ਕੀ ਲਗਾਈ ਗਈ ਆ, ਤੇ ਸ਼੍ਰੋਮਣੀ ਅਕਾਲੀ ਦਲ ਨੂੰ ਸੁਰਜੀਤ ਕਰਨ ਵਾਸਤੇ ਮੁੜ ਤੋਂ ਮੈਂਬਰਸ਼ਿਪ ਦੀ ਗੱਲ ਬਣਾਉਣ ਦੀ ਗੱਲਬਾਤ ਕੀਤੀ ਗਈ, ਉਹਦੇ ਕੀ ਸੁਝਾਅ ਦਿੱਤੇ ਗਏ ਆ। ਇਹਦੇ ਨਾਲ ਨਾਲ ਮੁੱਖ ਤੌਰ ਤੇ ਆਪਾਂ ਇਹ ਕਹਿ ਸਕਦੇ ਹਾਂ ਜਿਹੜੇ ਸਾਬਕਾ ਜਥੇਦਾਰ ਸੀਗੇ ਜਿਨ੍ਹਾਂ ਨੇ ਉਸ ਟਾਈਮ ਦੇ ਉੱਪਰ ਡੇਰਾ ਸੌਦਾ ਸਾਧ ਨੂੰ ਮਾਫੀ ਦਿੱਤੀ ਸੀ ਸੁਖਬੀਰ ਬਾਦਲ ਉਹਨਾਂ ਦੇ ਕਹਿਣ ਦੇ ਉੱਪਰ, ਉਹਨਾਂ ਦੇ ਲਈ ਕੀ ਜਿਹੜੀ ਸਜ਼ਾ ਸੁਣਾਈ ਗਈ ਆ, ਕੀ ਆਦੇਸ਼ ਆਏ ਆ, ਤੇ ਸਮੁੱਚਾ ਸਿੱਖ ਭਾਈਚਾਰਾ ਜਿਹੜਾ ਵਰਲਡ ਭਰ ਦੇ ਵਿੱਚ ਖਾਸ ਤੌਰ ਤੇ NRI, Canada, America, England ਦੀਆਂ ਸਿੱਖ ਸੰਗਤਾਂ ਜਿਹੜੀਆਂ ਨੇ ਉਹ ਇਸ ਘਟਨਾ ਨੂੰ ਕਿਸ ਰੂਪ 'ਚ ਦੇਖ ਰਹੀਆਂ ਨੇ।
ਜੀ
ਇਹ ਸਾਰੀ ਵਿਚਾਰ ਵਟਾਂਦਰਾ ਅਸੀਂ ਇਹਦੇ ਅੱਜ ਦੇ ਸੈਗਮੈਂਟ 'ਚ ਕਰਾਂਗੇ ਕਿ ਐਟਲੀਸਟ ਲੰਬੇ ਸਮੇਂ ਤੋਂ ਸਿੱਖ ਸੰਗਤਾਂ ਜਿਹੜਾ ਲੰਬਾ ਰੋਸ ਸੀਗਾ, ਪਿਛਲੇ ਸੈਗਮੈਂਟ 'ਚ ਆਪਾਂ ਇਹ ਗੱਲ ਕਲੀਅਰ ਕੀਤੀ ਆ ਕਿ ਕਿਵੇਂ ਸਿੱਖ ਕੌਮ ਦੀ ਇੱਕ ਧਿਰ ਸੀਗੀ ਸ਼੍ਰੋਮਣੀ ਅਕਾਲੀ ਦਲ, ਪੰਜਾਬ ਦੇ ਹਿੱਤਾਂ ਦੀ ਪਹਿਰੇਦਾਰੀ ਕਰਨ ਵਾਲੀ ਇੱਕ ਪਾਰਟੀ ਸੀਗੀ ਸਿੱਖਾਂ ਦੀ, ਜਿਹੜਾ ਦਿੱਲੀ ਵਰਸਸ ਸ਼੍ਰੋਮਣੀ ਅਕਾਲੀ ਦਲ 1947 ਤੋਂ ਰਿਹਾ ਤੋਂ ਪਹਿਲਾਂ ਅੰਗਰੇਜ਼ਾਂ ਦੇ ਖਿਲਾਫ ਵੱਡੀ ਲੜਾਈ ਜਿਹੜੀ ਹੈ ਲੜੀ ਗਈ ਸ਼੍ਰੋਮਣੀ ਅਕਾਲੀ ਦਲ ਵੱਲੋਂ।
ਜੀ
ਸੋ ਉਹਦੇ ਆਗੂਆਂ ਦੇ ਉੱਪਰ ਹੀ ਜਿਹੜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਦੇ ਜਿਹੜੇ ਇਲਜ਼ਾਮ ਲੱਗਣੇ, ਜਿਹੜੇ ਡੇਰਾ ਸੌਦਾ ਸਾਧ ਸੀਗਾ ਉਹਦੇ ਵੱਲੋਂ ਉਹਨੂੰ ਮੁਆਫੀ ਦੇਣ ਦੇ ਜਿਹੜੇ ਇਲਜ਼ਾਮ ਲੱਗਣੇ।
ਜੀ
ਸੋ ਮੁੱਖ ਰੂਪ ਦੇ ਵਿੱਚ ਜਦੋਂ ਉੱਥੇ ਪੇਸ਼ੀ ਹੋਈ ਤੇ ਉਹਦੇ ਕੁਝ ਨੁਕਤੇ ਮੈਂ ਸਾਂਝੇ ਕਰਨਾ ਚਾਹੂੰਗਾ, ਉਸ ਤੋਂ ਬਾਅਦ ਮੈਂ ਦੱਸੂੰਗਾ ਕਿ ਜਿਹੜਾ ਸਮੁੱਚੀਆਂ ਸਿੱਖ ਸੰਗਤਾਂ ਨੇ ਇਹਦੇ ਇਸ ਘਟਨਾ ਨੂੰ ਕਿਸ ਰੂਪ 'ਚ ਦੇਖ ਰਹੀਆਂ ਨੇ।
ਜੀ
ਉੱਥੇ ਜਿਹੜੇ ਮੁੱਖ ਰੂਪ ਦੇ 6 ਜਿਹੜੇ ਇਲਜ਼ਾਮ ਜਿਹੜੇ ਲਗਾਏ ਗਏ ਜਥੇਦਾਰ ਸਾਹਿਬ ਵੱਲੋਂ ਜਿਹੜੇ ਪੜ੍ਹ ਕੇ ਸੁਣਾਏ ਗਏ, ਉਹਦੇ ਵਿੱਚ ਸੁਖਬੀਰ ਬਾਦਲ ਨੇ ਉਹਦਾ ਕਬੂਲਨਾਮਾ ਦਿੱਤਾ ਕਿ ਬਕਾਇਦਾ ਇਹਦੇ ਤੇ ਦੱਸਿਆ ਕਿ ਹਾਂ ਮੈਂ ਇਹ ਗਲਤੀਆਂ ਕੀਤੀਆਂ ਨੇ।
ਕੀਤੀਆਂ। ਜੀ
ਹਾਂ ਜੀ ਜੀ ਬਿਲਕੁਲ, ਜਿਹਦੇ ਵਿੱਚ ਮੁੱਖ ਰੂਪ ਚ ਆਪਾਂ ਕਹਿ ਸਕਦੇ ਹਾਂ ਕਿ ਜਥੇਦਾਰ ਸਾਹਿਬਾਨ ਨੇ ਨਾਲ ਇਹ ਵੀ ਗੱਲ ਕਹੀ ਤੁਸੀਂ ਹਾਂ ਜਾਂ ਨਾ 'ਚ ਜਵਾਬ ਦੇਣਾ, ਇਹ ਤੋਂ ਇਲਾਵਾ ਹੋਰ ਕੋਈ ਗੱਲ ਨਹੀਂ ਕਰਨੀ। ਸੋ ਮੁੱਖ ਰੂਪ ਦੇ ਵਿੱਚ ਉਹਨਾਂ ਨੇ ਇਹ ਸਵਾਲ ਕੀਤਾ ਸੀਗਾ ਕਿ ਜਦੋਂ ਸੌਦਾ ਸਾਧ ਜਿਹੜਾ ਸੀ ਉਹਨੂੰ ਕੀ ਤੁਸੀਂ ਆਪਣੀ ਕੋਠੀ ਦੇ ਚੰਡੀਗੜ੍ਹ ਵਿਖੇ ਆਪਣੇ ਜਥੇਦਾਰ ਸਾਹਿਬਾਨ ਉਸ ਸਮੇਂ ਦੇ ਜਿਹੜੇ ਹੈਗੇ ਸੀ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਤੇ ਹੋਰ ਤਖਤਾਂ ਦੇ, ਉਹਨਾਂ ਨੂੰ ਤੁਸੀਂ ਚੰਡੀਗੜ੍ਹ ਕੋਠੀ 'ਚ ਬੁਲਾਇਆ ਸੀ?
ਜੀ
ਜਿਹੜਾ ਡੇਰਾ ਸੌਦਾ ਸਾਧ ਆ, ਜਿਹੜਾ ਵੀ ਉਹਨੇ ਪੁਸ਼ਾਕ ਜਿਹੜੀ ਪਹਿਨੀ ਸੀਗੀ ਉਸ ਟਾਈਮ ਦੇ ਉੱਪਰ, ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਪੁਸ਼ਾਕ ਪਹਿਨ ਕੇ ਜਿਹੜਾ ਸਵਾਂਗ ਰਚਣ ਦੀ ਕੋਸ਼ਿਸ਼ ਕੀਤੀ ਸੀ, ਉਸ ਮਾਮਲੇ ਦੇ ਵਿੱਚ ਜਿਹੜਾ ਉਹਨੂੰ ਪੰਥ ਚੋਂ ਛੇਕਿਆ ਗਿਆ ਸੀਗਾ, ਭਾਵ ਹੈ ਕਿ ਉਹਦੇ ਨਾਲ ਰੋਟੀ ਪੇਟੀ ਦੀ ਸਾਂਝ ਨਾ ਰੱਖਣ ਦੀ ਸੰਗਤਾਂ ਨੂੰ ਜਿਹੜੇ ਆਦੇਸ਼ ਦਿੱਤੇ ਗਏ ਸੀ, ਉਹਦੇ ਵਿੱਚੋਂ ਮੁਆਫੀ ਦੇਣ ਵਾਸਤੇ ਕੀ ਤੁਸੀਂ ਪ੍ਰਭਾਵ ਪਾਇਆ ਸੀ ਜਥੇਦਾਰਾਂ ਦੇ ਉੱਪਰ ਜਾਂ ਦਵਾਈ ਸੀ? ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਹਾਂ, ਮੈਂ ਇੱਕ ਗੁਨਾਹ ਕਬੂਲਦਾ ਵਾਂ। ਇਹਦੇ ਨਾਲ ਹੀ ਜਥੇਦਾਰ ਸਾਹਿਬਾਨ ਵੱਲੋਂ ਵਾਰੀ-ਵਾਰੀ ਹੋਰ ਵੀ ਸਾਰੇ ਇਲਜ਼ਾਮ ਪੜ੍ਹ ਕੇ ਸੁਣਾਏ ਗਏ ਕਿ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਬਹਿਬਲ ਕਲਾਂ ਦੇ ਵਿੱਚ, ਤਾਂ ਉਸ ਸਮੇਂ ਦੇ ਉੱਪਰ ਤੁਹਾਡੀ ਸਰਕਾਰ ਨਾਕਾਮ ਰਹੀ ਉਹਨਾਂ ਦੋਸ਼ੀਆਂ ਨੂੰ ਫੜਨ ਵਾਸਤੇ, ਤੇ ਉਲਟਾ ਜਿਹੜੀਆਂ ਸਿੱਖ ਸੰਗਤਾਂ ਰੋਸ ਕਰ ਰਹੀਆਂ ਸੀ ਉਸ ਬੇਅਦਬੀ ਦਾ ਇਨਸਾਫ ਲੈਣ ਵਾਸਤੇ, ਉਹਨਾਂ ਦੇ ਉੱਪਰ ਤੁਸੀਂ ਗੋਲੀਆਂ ਚਲਾਈਆਂ, ਤੁਹਾਡੀ ਸਰਕਾਰ ਦੇ ਹੁਕਮ ਤੇ ਚਲਾਈਆਂ ਗਈਆਂ, ਤੇ ਕੀ ਤੁਸੀਂ ਇਸ ਗੁਨਾਹ ਨੂੰ ਵੀ ਕਬੂਲ ਕਰਦੇ ਹੋ? ਤਾਂ ਉਹਨਾਂ ਨੇ ਕਿਹਾ ਕਿ ਹਾਂਜੀ, ਅਸੀਂ ਇਸ ਗੁਨਾਹ ਨੂੰ ਵੀ ਮੈਂ ਕਬੂਲ ਕਰਦਾ ਵਾਂ। ਇਦਾਂ ਹੀ ਪਰਦਵਰ ਹੋਰ ਵੀ ਬਹੁਤ ਸਾਰੇ ਜਿਹੜੇ ਆਪਾਂ ਇਹ ਕਹਿ ਸਕਦੇ ਹਾਂ ਕਿ ਜਿੰਨੇ ਵੀ ਇਲਜ਼ਾਮ ਆ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਤੇ ਲੱਗੇ ਹੋਏ ਸੀਗੇ, ਜਿਹਦੇ ਮੁੱਖ ਰੂਪ ਵਿੱਚ ਸਿੱਖ ਕੌਮ ਦੇ ਉੱਪਰ ਨੌਜਵਾਨਾਂ ਨੂੰ ਤਸ਼ੱਦਦ ਕਰਨ ਵਾਲੇ ਪੁਲਿਸ ਅਫਸਰਾਂ ਨੂੰ ਤਰੱਕੀਆਂ ਦੇਣ ਦੇ ਮਾਮਲੇ ਦੇ ਵਿੱਚ ਵੀ ਕਬੂਲਨਾਮਾ ਕੀਤਾ। ਇਹ ਇੱਕ ਬੜੀ ਵੱਡੀ ਅਹਿਮ ਗੱਲ ਸੀ ਕਿ ਹੁਣ ਤੱਕ ਜਿਹੜੀਆਂ ਗੱਲਾਂ ਬਾਤਾਂ ਸਿੱਖ ਕੌਮ ਦੇ ਵਿੱਚ ਚੱਲਦੀਆਂ ਸੀਗੀਆਂ, ਇੱਕ ਪਰਸੈਪਸ਼ਨ ਚੱਲਦੀ ਸੀ, ਇਲਜ਼ਾਮ ਵੱਡੇ ਸੀਗੇ, ਤੇ ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਦੇ ਸਿੱਧੇ ਤੌਰ ਤੇ ਇਸ ਗੱਲ ਨੂੰ ਮੰਨਿਆ ਨਹੀਂ ਸੀ। ਭਾਵ ਹੈ ਕਿ ਜਿਹੜੀਆਂ ਮੁਆਫੀਆਂ ਵੀ ਸੀਗੀ ਪਰਵਿੰਦਰ, ਉਹ ਮੰਗੀਆਂ ਸੀ ਆਨੇ ਬਹਾਨੇ ਕਿ ਜੇ ਸਾਡੇ ਕੋਲ ਕਿਤੇ ਗਲਤੀ ਹੋ ਗਈ ਹੋਵੇ, ਸ੍ਰੀ ਅਕਾਲ ਤਖ਼ਤ ਸਾਹਿਬ ਤੇ ਆ ਕੇ ਵੀ ਜੇ ਸਾਡੇ ਕੋਲ ਕਿਤੇ ਗਲਤੀ ਹੋ ਗਈ ਹੋਵੇ, ਜਾਂ ਜਨਤਕ ਸਮਾਗਮਾਂ ਦੇ ਵਿੱਚ ਵੀ ਕਿਹਾ ਗਿਆ ਕਿ ਜੇ ਸਾਡੀ ਸਰਕਾਰ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤੇ ਅਸੀਂ ਉਹਦੀ ਮਾਫੀ ਮੰਗਦੇ ਹਾਂ। ਠੀਕ ਹੈ ਜੀ। ਲੇਕਿਨ ਅੱਜ ਦਾ ਜਿਹੜਾ ਸਮਾਗਮ ਹੋ ਕੇ ਨਿਬੜਿਆ, ਉਹਦੇ ਵਿੱਚ ਸਿੱਧੇ ਤੌਰ ਤੇ ਨਿਮਾਣੇ ਬਣ ਕੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਿਵੇਂ ਸੁਖਬੀਰ ਬਾਦਲ ਨੂੰ ਇਹ ਮੰਨਣਾ ਪਿਆ, ਜੋ ਵੀ ਉਹਨਾਂ ਗਲਤੀਆਂ ਕੀਤੀਆਂ ਸੀ ਉਹਨਾਂ ਨੇ ਜਿਹੜਾ ਹਾਂਜੀ ਕਹਿ ਕੇ ਉਹਨੂੰ ਸਵੀਕਾਰ ਕਰਿਆ। ਉੱਥੋਂ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਅੱਜ ਮਾਣ ਮਰਿਆਦਾ ਮੁੜ ਸਿੱਖਾਂ ਦੇ ਮਨਾਂ 'ਚ ਬਹਾਲੀ ਦੀ ਗੱਲਬਾਤ ਚੱਲੀ ਆ। ਇਹ ਜਿਹੜਾ ਪੀਰੀ ਤੇ ਮੀਰੀ ਦਾ ਸਿਧਾਂਤ ਸੀਗਾ, ਭਾਵ ਆ ਕਿ ਇੱਕ ਜਿਹੜਾ ਧਰਮ ਦਾ ਕੁੰਡਾ ਸੀਗਾ ਸਿਆਸਤ ਦੇ ਉੱਪਰ, ਉਹ ਦੁਬਾਰਾ ਉਹਦਾ ਪ੍ਰਭਾਵ ਦਿਖਾਈ ਦਿੱਤਾ ਜਦੋਂ ਜਥੇਦਾਰ ਸਾਹਿਬਾਨ ਦੇ ਸਾਹਮਣੇ ਕਬੂਲਨਾਮਾ ਸੁਖਬੀਰ ਬਾਦਲ ਦਾ ਆਇਆ ਕਿ ਹਾਂ, ਮੈਂ ਇਹ ਗਲਤੀਆਂ ਕੀਤੀਆਂ ਨੇ। ਠੀਕ ਹੈ ਜੀ। ਸੋ ਉਹਨਾਂ ਹਾਲਤਾਂ ਦੇ ਵਿੱਚ ਜਦੋਂ ਹੋਰ ਵੀ ਜਿੰਨੇ ਵੀ ਆਗੂ ਸੀਗੇ ਨਾਲ ਹੋਰ ਵੀ ਖੜੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਜਿਹੜੇ ਉਸ ਸਮੇਂ ਭਾਈਵਾਲ ਸੀਗੇ, ਸਾਰਿਆਂ ਨੇ ਆਪਣਾ ਕਬੂਲਨਾਮਾ ਦਿੱਤਾ। ਤੇ ਉਹ ਤੋਂ ਬਾਅਦ ਜਿਹੜੀ ਸਜ਼ਾਵਾਂ ਸੁਣਾਈਆਂ ਗਈਆਂ, ਉਹਦੇ ਵਿੱਚ ਵੀ ਜਿਹੜੀ ਅਹਿਮ ਗੱਲ ਇਹ ਸੀਗੇ ਕਿ ਉਸੇ ਵਕਤ ਹੀ ਜਦੋਂ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸਾਹਮਣੇ ਖੜੇ ਸੀਗੇ ਸਾਰੇ ਅਕਾਲੀ ਆਗੂ, ਤਾਂ ਉਸੇ ਵਕਤ ਹੀ ਮੈਂ ਪਾਪੀ ਤੂੰ ਬਖਸ਼ਣਹਾਰ ਦੀ ਜਿਹੜੀਆਂ ਫੱਟੀਆਂ ਸੀਗੀਆਂ, ਤਖਤੀਆਂ ਸੀਗੀਆਂ, ਇਹਨਾਂ ਦੇ ਗਲਾਂ 'ਚ ਪਾਈਆਂ ਗਈਆਂ ਤੇ ਸਜ਼ਾ ਜਿਹੜੀ ਆ ਧਾਰਮਿਕ ਜਿਹੜੀ ਸਜ਼ਾ ਜਿਹੜੀ ਰਵਾਇਤ ਹੈਗੀ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ, ਉਹ ਸੁਣਾਈ ਗਈ। ਤੁਸੀਂ ਜਿੰਨੀਆਂ ਵੀ ਇੱਥੇ ਵਾਸ਼ਰੂਮ ਹੈਗੇ, ਟਾਇਲਟਸ ਹੈਗੇ ਆ, ਉਹ ਸਾਫ਼ ਕਰੋਗੇ, ਇਸ ਤੋਂ ਇਲਾਵਾ ਭਾਂਡਿਆਂ ਦੀ ਜਿਹੜੇ ਸੇਵਾ ਕਰੋਗੇ ਲੰਗਰ ਹਾਲ ਦੇ ਵਿੱਚ, ਤੇ ਹੋਰ ਵੀ ਵੱਖ-ਵੱਖ ਥਾਵਾਂ ਤੇ ਸੇਵਾ ਕਰੋ। ਕਿਉਂਕਿ ਸੁਖਬੀਰ ਬਾਦਲ ਜਿਹੜਾ ਸੀਗਾ ਉਹ ਆਪਣੇ ਆਪ ਦੇ ਵਿੱਚ ਸਿਹਤ ਜਿਹੜੀ ਠੀਕ ਨਹੀਂ ਹੈਗੀ ਇਸ ਵਕਤ, ਆਪਾਂ ਨੂੰ ਸਭ ਨੂੰ ਪਤਾ ਕਿ ਉਹਨੂੰ ਸੱਟ ਲੱਗੀ ਹੋਈ ਸੀ।
ਉਹਨਾਂ ਹਾਲਤਾਂ 'ਚ ਛੋੜ ਦਿੰਦਿਆਂ ਹੋਇਆਂ ਜਿਹੜਾ ਸੀਗਾ ਸੁਖਬੀਰ ਬਾਦਲ ਹੋਣਾਂ ਨੂੰ ਸਿਰਫ ਤੇ ਸਿਰਫ ਇੱਕ ਸੇਵਾਦਾਰ ਵਜੋਂ ਬਾਹਰ ਪਹਿਰੇਦਾਰੀ ਕਰਨ ਵਾਸਤੇ ਜਿਹੜਾ ਹੁਕਮ ਸੁਣਾਇਆ ਗਿਆ, ਤਾਂ ਨਾਲ ਦੀ ਨਾਲ ਤਖਤੀ ਪਾ ਕੇ ਉਹ ਵੀ ਉਸ ਹੁਕਮ ਸੁਣਾਇਆ ਗਿਆ ਕਿ ਤਖਤੀ ਪਾ ਕੇ ਉਹ ਜਿਹੜਾ ਸੇਵਾ ਕਰਨਗੇ। ਸੋ ਇਹ ਜਿਹੜੀ ਧਾਰਮਿਕ ਸਜ਼ਾ ਜਿਹੜੀ ਲਗਾਈ ਗਈ, ਇਹਦੇ ਨਾਲ ਨਾਲ ਇਹ ਵੀ ਪਰਮਿੰਦਰ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਆਦੇਸ਼ ਆਇਆ ਕਿ ਸ਼੍ਰੋਮਣੀ ਅਕਾਲੀ ਦਲ ਜਿੰਨੇ ਵੀ ਧੜੇ ਬਣੇ ਹੋਏ ਆ ਬਾਗੀ ਦੇ ਦਾਗੀ, ਉਹ ਸਾਰੇ ਮਿਟਾ ਕੇ ਆਪਸ ਵਿੱਚ ਜਿਹੜਾ ਵੈਰ ਵਿਰੋਧ ਮਿਟਾ ਕੇ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਨਵੇਂ ਸਿਰਿਓਂ ਸ਼ੁਰੂ ਕਰਨ ਵਾਸਤੇ, ਡੈਲੀਗੇਟ ਚੁਣਨ ਵਾਸਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਕਮੇਟੀ ਦਾ ਗਠਨ ਕੀਤਾ ਗਿਆ, ਜਿਹਦੇ ਵਿੱਚ ਵੱਖ-ਵੱਖ ਥਾਵਾਂ ਤੋਂ ਕਮੇਟੀ ਦੇ ਮੈਂਬਰ ਲਏ ਗਏ ਆ, ਤਾਂ ਜੋ ਪਾਰਦਰਸ਼ੀ ਤਰੀਕੇ ਦੇ ਨਾਲ ਜਿਹੜਾ ਆ ਇਹ ਮੈਂਬਰਸ਼ਿਪ ਭਰਤੀ ਹੋਵੇ ਤੇ ਉਹਦੇ ਬਿਹਾਫ ਤੇ ਡੈਲੀਗੇਟਾਂ ਦੀ ਚੋਣ ਹੋਵੇ।
ਜੀ
ਹੁਣ ਸਿੱਖ ਭਾਈਚਾਰਾ ਜਿਹੜਾ ਸੀਗਾ ਇਹੀ ਚਾਹੁੰਦਾ ਸੀਗਾ ਕਿ ਆਖਰਕਾਰ ਜਿਹੜੇ ਵੱਡੇ ਇਲਜ਼ਾਮ ਹੁਣ ਤੱਕ ਜਥੇਦਾਰ ਸਾਹਿਬਾਨਾਂ ਦੇ ਲੱਗਦੇ ਰਹੇ ਆ ਸ਼੍ਰੋਮਣੀ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਉੱਪਰ, ਉਹ ਤਾਂ ਬਾਦਲ ਪਰਿਵਾਰ ਦੇ ਕਹਿਣ ਦੇ ਉੱਪਰ ਚੱਲਦੇ ਆ, ਤਾਂ ਬਾਦਲ ਪਰਿਵਾਰ ਦੇ ਖਿਲਾਫ ਤਾਂ ਬੋਲ ਹੀ ਨਹੀਂ ਸਕਦੇ ਜਥੇਦਾਰ ਸਾਹਿਬ, ਠੀਕ ਹੈ ਜੀ।
ਜੀ।
ਸੋ ਅੱਜ ਇੱਕ ਪਰਸੈਪਸ਼ਨ ਜਿਹੜੀ ਵੱਡੇ ਤੌਰ ਤੇ ਟੁੱਟਦੀ ਨਜ਼ਰ ਆਈ, ਇਹ ਵੀ ਸਾਹਮਣੇ ਆਇਆ ਕਿ ਸਿੱਖ ਕੌਮ ਜਿਹੜੀ ਹੈਗੀ ਆ ਜਾਂ ਜਿਹੜਾ ਪੰਜਾਬ ਹੈਗਾ ਆ, ਉਹਨਾਂ ਜਿਹੜਾ ਸਿੱਖਾਂ ਦਾ ਇੱਕ ਰਾਜਨੀਤੀ ਦੇ ਧਰਮ ਦਾ ਕੁੰਡਾ ਅਜੇ ਕਾਇਮ ਹੈਗਾ। ਭਾਵੇਂ ਕਿ ਸ੍ਰੀ ਅਕਾਲ ਤਖ਼ਤ ਸਾਹਿਬ ਜਿਹੜੀ ਮਾਨ ਮਰਿਆਦਾ ਸਰਬਸ਼੍ਰੇਸ਼ਟਾ ਵਾ ਅੱਜ ਵੀ ਇੰਨੀ ਹੈਗੀ ਆ ਕਿ ਕੋਈ ਵੀ ਬੰਦਾ ਕਿੰਨਾ ਵੀ VIP ਕਿਉਂ ਨਾ ਹੋਵੇ, ਜੇ ਉਹਨੇ ਸਿੱਖ ਕੌਮ ਦੇ ਨਾਲ ਕੋਈ ਏਦਾਂ ਦੀਆਂ ਗਲਤੀਆਂ ਕੀਤੀਆਂ ਨੇ, ਭਾਵ ਹੈ ਕਿ ਸਿੱਖ ਕੌਮ ਦੇ ਹਿੱਤਾਂ ਦੇ ਖਿਲਾਫ ਗੱਲ ਕੀਤੀ ਆ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਾਨ ਦੇ ਖਿਲਾਫ ਉਹਨੇ ਗਲਤੀਆਂ ਕੀਤੀਆਂ, ਤਾਂ ਉਹਨੂੰ ਪੈਰਾਂ ਭਾਰ ਆਉਣਾ ਪਊਗਾ ਸ੍ਰੀ ਅਕਾਲ ਤਖ਼ਤ ਦੇ ਸਾਹਮਣੇ, ਕੋਈ ਵੀ ਭਾਵੇਂ ਕਿੰਨੀ ਵੀ ਵੱਡੀ ਹਸਤੀ ਹੋ ਕਿਉਂ ਨਾ ਹੋਵੇ। ਸੋ ਇਹਦਾ ਪ੍ਰਭਾਵ ਤਾਂ ਬਹੁਤ ਪੋਜ਼ਿਟਿਵ ਮਿਲਿਆ।
ਜੀ
ਸਿਰਫ ਇੱਕ ਦੋ ਗੱਲਾਂ ਦੀ ਜਿਹੜੀ ਬਾਹਰਲੀਆਂ ਸੰਗਤਾਂ ਹੈਗੀਆਂ, ਖਾਸ ਤੌਰ ਤੇ ਕੈਨੇਡਾ ਤੋਂ ਮੈਂ ਗੱਲ ਕਰ ਰਿਹਾ, ਤਾਂ ਕੈਨੇਡਾ ਤੋਂ ਸੰਗਤਾਂ ਇਹ ਜ਼ਰੂਰ ਚਾਹੁੰਦੀਆਂ ਸੀ ਕਿ ਜਦੋਂ ਤੁਸੀਂ ਡੈਲੀਗੇਟ ਇਜਲਾਸ ਚੁਣਨ ਦੀ ਗੱਲਬਾਤ ਹੋਈ ਆ ਤਾਂ ਉਹਨਾਂ ਹਾਲਤਾਂ ਦੇ ਵਿੱਚ ਇਹ ਗੱਲ ਨਹੀਂ ਕਹੀ ਗਈ ਕਿ ਜਿੰਨੇ ਹੁਣ ਮੌਜੂਦਾ ਆਗੂ ਹੈਗੇ ਆ, ਚਾਹੀਦਾ ਤਾਂ ਇਹ ਆ ਕਿ ਇਹਨਾਂ ਨੂੰ ਮਾਫੀ ਤਾਂ ਮਿਲ ਜਾਣੀ ਚਾਹੀਦੀ ਆ, ਲੇਕਿਨ ਸੰਗਤਾਂ ਇਹ ਚਾਹੁੰਦੀਆਂ ਸੀ ਕਿ ਇਹਨਾਂ ਨੂੰ ਅਗਵਾਈ ਕਰਨ ਦਾ ਅੱਗੋਂ ਘੱਟੋ ਘੱਟ 5, 7, 10 ਸਾਲ ਤੱਕ ਉਹ ਮੌਕਾ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਅੱਜ ਮਾਫੀ ਮੰਗ ਲਓ ਤਾਂ ਕੱਲ੍ਹ ਫਿਰ ਜਾ ਕੇ ਤੁਸੀਂ ਇਲੈਕਸ਼ਨ ਜਿਹੜੀ ਆ ਉਹ ਲੜਨ ਲੱਗ ਜਾਓ ਤੇ ਕੌਮ ਦੀ ਅਗਵਾਈ ਕਰਨ ਲੱਗ ਜਾਓ, ਕਿਉਂਕਿ ਜਿਹੜੇ ਇਲਜ਼ਾਮ ਇਹਨਾਂ ਆਗੂਆਂ ਤੇ ਲੱਗੇ ਹੈਗੇ ਆ ਉਹ ਇਲਜ਼ਾਮ ਨਹੀਂ ਗੁਨਾਹ ਮੰਨਦੀ ਆ ਸਿੱਖ ਕੌਮ, ਬਹੁਤ ਬੱਜਰ ਗੁਨਾਹ ਮੰਨਦੀ ਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਮਾਣ ਮਰਿਆਦਾ, ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਆਸ਼ਾ ਸੀ ਸਿੱਖਾਂ ਦੇ ਮਨਾਂ ਜਿਹੜੀ ਢਾਹ ਲੱਗੀ, ਆਹਤ ਹੋਈਆਂ ਭਾਵਨਾਵਾਂ, ਕਿਉਂਕਿ ਆਪਾਂ ਸਭ ਨੂੰ ਪਤਾ ਕਿ ਬਹਿਬਲ ਕਲਾਂ ਦੇ ਵਿੱਚ ਕਿਵੇਂ ਬਰਗਾੜੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਸੀਗੇ, ਜਿਹੜੇ ਡੇਰਾ ਸੌਦਾ ਸਾਧ ਦੇ ਜਿਹੜੇ ਪੈਰੋਕਾਰ ਸੀਗੇ, ਉਹਨਾਂ ਵੱਲੋਂ ਬਕਾਇਦਾ ਇਹ ਚੇਤਾਵਨੀ ਦੇ ਕੇ ਆਪਾਂ ਕਹਿ ਸਕਦੇ ਹਾਂ ਕਿ ਪਹਿਲਾਂ ਵੰਗਾਰ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਕੀਤੀ ਗਈ, ਉਸ ਤੋਂ ਬਾਅਦ ਗੰਦੀਆਂ ਮੰਦੀਆਂ ਗਾਲਾਂ ਪੋਸਟਾਂ ਤੇ ਲਿਖੀਆਂ ਗਈਆਂ, ਉਸ ਤੋਂ ਬਾਅਦ ਜਿਹੜੀ ਸਿੱਖ ਕੌਮ ਸੀਗੀ ਜਿਹੜਾ ਪ੍ਰੋਟੈਸਟ ਕਰ ਰਹੀ ਸੀ ਤੇ ਅਕਾਲੀ ਸਰਕਾਰ ਦੇ ਦਰਮਿਆਨ ਹੀ ਪੁਲਿਸ ਅਫਸਰਾਂ ਨੇ ਗੋਲੀਆਂ ਚਲਾਈਆਂ ਤੇ 2 ਸਿੰਘ ਸ਼ਹੀਦ ਹੋਏ।
ਜੀ ਜੀ
ਜਿਹੜੀ ਇਹ ਬੱਜਰ ਜਿਹੜੀ ਗੁਨਾਹ ਹੈਗੇ ਆ, ਇਹ ਗੁਨਾਹ ਆ।
ਸੋ ਇਹਨਾਂ ਨੂੰ ਸਿੱਖ ਕੌਮ ਇਦਾਂ ਦੇਖਦਾ ਬਾਹਰਲਾ ਭਾਈਚਾਰਾ ਕਿ ਐਟ ਲੀਸਟ ਜਿੰਨਾ ਵੀ ਬਾਦਲ ਪਰਿਵਾਰ ਜਾਂ ਇਹਦੇ ਨਾਲ ਜੁੜੇ ਹੋਏ ਜਿੰਨੇ ਵੀ ਅਕਾਲੀ ਆਗੂ ਆ, ਚਾਹੇ ਉਹ ਬਾਗੀ ਨੇ ਚਾਹੇ ਇਹ ਆਪ ਹੈਗਾ ਮੁੱਖ ਧੜਾ, ਇਹਨਾਂ ਨੂੰ ਐਟ ਲੀਸਟ ਜਿਹੜੀ ਨਵੀਂ ਪਨੀਰੀ ਹੈਗੀ ਨੌਜਵਾਨ ਜਿਹੜੇ ਪੰਜਾਬ ਦੇ ਜਿਹੜੇ ਸਿੱਖ ਨੌਜਵਾਨ ਆ, ਉਹਨਾਂ ਨੂੰ ਸਾਹਮਣੇ ਆਉਣ ਦਾ ਮੌਕਾ ਮਿਲਣਾ ਚਾਹੀਦਾ। ਜਿਹੜਾ ਸ਼੍ਰੋਮਣੀ ਅਕਾਲੀ ਦਲ ਆ ਉਹਦਾ ਸਰਜੀਤ ਤਾਂ ਹੋਣਾ ਚਾਹੀਦਾ, ਲੇਕਿਨ ਉਹਦਾ ਜਿਹੜਾ ਓਵਰਆਲ ਸੰਗਠਨ ਜਿਹੜਾ ਸੀਗਾ ਉਹਦਾ ਪੁਨਰਗਠਨ ਹੋਣਾ ਚਾਹੀਦਾ। ਭਾਵ ਹੈ ਕਿ ਉਹਦੇ ਵਿੱਚ ਨਵੇਂ ਚਿਹਰੇ ਸਾਹਮਣੇ ਆਉਣੇ ਚਾਹੀਦੇ ਆ, ਸਿੱਖ ਕੌਮ ਨੂੰ ਪਰਨਾਏ ਹੋਏ ਚਿਹਰੇ ਸਾਹਮਣੇ ਆਉਣੇ ਚਾਹੀਦੇ ਆ।
ਜੀ
ਤੇ ਇਹਦੇ ਨਾਲ ਨਾਲ ਜਿੰਨਾ ਜਿੰਨਾ ਪਰਿਵਾਰਾਂ ਦੀ ਕੁਰਬਾਨੀ ਹੈਗੀ ਆ, ਸ਼ਹਾਦਤਾਂ ਹੈਗੀਆਂ ਨੇ ਸਿੱਖ ਕੌਮ ਦੇ ਵਿੱਚ, ਉਹਨਾਂ ਪਰਿਵਾਰਾਂ ਨੂੰ ਮੌਕਾ ਮਿਲਣਾ ਚਾਹੀਦਾ ਆ।
ਜੀ
ਸੋ ਜਿਹੜੀ ਕਮੇਟੀ ਬਣਾਈ ਗਈ ਆ ਪਰਮਿੰਦਰ, ਆਪਾਂ ਨੂੰ ਵੀ ਪਤਾ ਸਾਰਿਆਂ ਨੂੰ ਸਰੋਤਿਆਂ ਤੱਕ ਜਿੱਦਾਂ ਖਬਰ ਪਹੁੰਚ ਗਈ ਆ ਹਨਾ, ਉਹ ਕਮੇਟੀ ਜਿਹੜੀ ਆ ਉਹਦੇ ਵਿੱਚ ਸਿਰਫ ਸਿਰਫ ਇੱਕ ਨਾਂ ਜਿਹੜਾ ਬਾਹਰਲੀਆਂ ਕੌਮ ਜਿਹੜੀ ਸੰਗਤਾਂ ਆ ਉਹਦਾ ਸਤਿਕਾਰ ਕਰਦੀਆਂ ਨੇ, ਜਿਹੜਾ ਭਾਈ ਅਮਰੀਕ ਸਿੰਘ ਦੀ ਬੇਟੀ ਬੀਬੀ ਸਤਵੰਤ ਕੌਰ ਨੂੰ ਲਿਆ ਗਿਆ, ਠੀਕ ਹੈ ਜੀ।
ਜੀ
ਸੋ ਉਹਦਾ ਕਾਫੀ ਸੰਗਤਾਂ ਸਤਿਕਾਰ ਕਰ ਰਹੀਆਂ ਕਿ ਠੀਕ ਹੈ, ਐਟਲੀਸਟ ਇੱਕ ਮੈਂਬਰ ਜਿਹੜਾ ਆ ਬਾਹਰਲੀਆਂ ਸੰਗਤਾਂ ਦੀ ਮਰਜ਼ੀ ਦੇ ਨਾਲ ਉਹਨਾਂ ਦੀ ਤਰਜਮਾਨੀ ਕਰਦਾ ਹੋਇਆ ਨਾਂ ਹੈਗਾ ਆ।
ਜੀ
ਸੋ ਬਾਕੀ ਨਾਂ ਜਿਹੜੇ ਜਿੰਨੇ ਰਵਾਇਤੀ ਹੈਗੇ ਆ, ਚਾਹੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਆ ਜਿਹੜੇ ਕਿ ਚੇਅਰਮੈਨ ਲਾਏ ਗਏ ਆ, ਇਹਦੇ ਨਾਲ ਨਾਲ ਇਕਬਾਲ ਸਿੰਘ ਝੁੰਦਾ, ਮਨਪ੍ਰੀਤ ਸਿੰਘ ਇਆਲੀ, ਜਿੰਨੇ ਵੀ ਬਾਕੀ ਮੈਂਬਰ ਹੈਗੇ ਆ, ਮੈਂ ਇਕੱਲੇ ਇਕੱਲੇ ਦਾ ਨਾਂ ਨਹੀਂ ਲੈਣਾ, ਉਹ ਸਾਰੇ ਪਹਿਲਾਂ ਹੀ ਚਿਹਰੇ ਜਿਹੜੇ ਆ ਪੁਰਾਣੇ ਚਿਹਰੇ ਆ, ਮੇਰੇ ਕਹਿਣ ਤੋਂ ਭਾਵ ਆ। ਸੋ ਜੇ ਮੈਂ ਆਪਣੀ ਗੱਲ ਨੂੰ ਸਮ ਅਪ ਕਰਨਾ ਹੋਵੇ ਤਾਂ ਉਹ ਇਹ ਗੱਲ ਹੈਗੀ ਆ ਕਿ ਜਿਹੜੀ ਬਾਹਰਲੀਆਂ ਸੰਗਤਾਂ ਇਹ ਚਾਹੁੰਦੀਆਂ ਨੇ ਕਿ ਠੀਕ ਆ, ਸ਼੍ਰੀ ਅਕਾਲ ਤਖਤ ਜਥੇਦਾਰ ਨੇ ਜਿਸ ਤਰੀਕੇ ਨਾਲ ਸਿੱਧੇ ਰੂਪ ਦੇ ਵਿੱਚ ਗੁਨਾਹ ਪੜੇ ਤੇ ਉਹਦਾ ਕਬੂਲਨਾਮਾ ਲਿਆ ਸੁਖਬੀਰ ਬਾਦਲ ਹੋਣਾ ਕੋਲੋਂ ਕਿ ਤੁਸੀਂ ਇੱਧਰ ਉੱਧਰ ਹੀ ਗੱਲ ਨਾ ਕਰੋ, ਹਾਂਜੀ ਕਹੋ, ਹਾਂ ਜਾਂ ਨਾ ਕਹੋ, ਠੀਕ ਹੈ ਜੀ।
ਜੀ ਜੀ
ਸੋ ਜਿਸ ਤਰੀਕੇ ਨਾਲ ਨਿਮਾਣੇ ਬਣ ਕੇ ਸੁਖਬੀਰ ਬਾਦਲ ਨੂੰ ਆਪਣੀ ਗਲਤੀ ਮੰਨਣੀ ਪਈ ਆ ਉੱਥੇ, ਔਰ ਇੰਨੀਆਂ ਬਜਰ ਗਲਤੀਆਂ ਮੰਨਣੀਆਂ ਪਈਆਂ ਨੇ, ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਕਿਤੇ ਨਾ ਕਿਤੇ ਅੱਜ ਜ਼ਰੂਰ ਹਿਰਦਿਆਂ ਨੂੰ ਅੱਜ ਸ਼ਾਂਤੀ ਮਿਲੀ ਆ ਕਿ ਐਟਲੀਸਟ ਕਿਸੇ ਕਿਹੜੇ ਸਿਆਸੀ ਇੰਨੀ ਵੱਡੀ ਧਿਰ ਸੀ ਉਹਨੂੰ ਮੰਨਣਾ ਤਾਂ ਪਿਆ ਨਾ ਕਿ ਅਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੋਸ਼ੀ ਆ, ਠੀਕ ਹੈ ਜੀ।
ਜੀ ਜੀ
ਰਹੀ ਗੱਲ ਜਿਹੜੀ ਸਜ਼ਾ ਦੀ ਹੁੰਦੀ ਆ, ਸਜ਼ਾ ਜਿਹੜੀ ਆ ਧਾਰਮਿਕ ਸਜ਼ਾ ਦੇ ਹੀ ਰਿਵਾਜ ਆ ਸਿੱਖ ਕੌਮ ਦੇ ਵਿੱਚ।
ਜੀ
ਹਮੇਸ਼ਾ ਕਿਸੇ ਨੂੰ ਏਦਾਂ ਜੇਲ੍ਹ 'ਚ ਡੱਕਣ ਦਾ ਜਾਂ ਉਹਨੂੰ ਪੱਥਰ ਮਾਰਨ ਦਾ ਰਿਵਾਜ ਨਹੀਂ ਹੈਗਾ। ਜਿਹੜਾ ਸਿੱਖ ਕੌਮ ਦਾ ਇੱਕ ਰੀਤੀ ਰਿਵਾਜ ਤੁਰਿਆ ਆ ਉਹ ਇਹੀ ਆ ਕਿ ਧਾਰਮਿਕ ਸਜ਼ਾ ਹੀ ਲਗਾਈ ਜਾਂਦੀ ਆ, ਭਾਵ ਹੈ ਜਿਹੜਾ ਬੰਦਾ ਆ ਉਹਦੇ ਵਿੱਚੋਂ ਬੁਰਾਈ ਨੂੰ ਖਤਮ ਕੀਤਾ ਜਾਂਦਾ, ਨਾ ਕਿ ਬੰਦੇ ਨੂੰ ਖਤਮ ਕਰਨ ਦੀ ਗੱਲ ਕੀਤੀ ਜਾਂਦੀ ਆ, ਉਹਦਾ ਜਿਹੜਾ ਆ ਪਸ਼ਚਾਤਾਪ ਕਰਵਾ ਕੇ।
ਜੀ ਜੀ
ਸੋ ਚੰਗਾ ਹੁੰਦਾ ਬਾਹਰਲੀਆਂ ਸੰਗਤਾਂ ਇਹ ਚਾਹੁੰਦੀਆਂ ਪਰਮਿੰਦਰ ਕਿ ਜਿੰਨੇ ਵੀ ਆਗੂ ਹੈਗੇ ਆ ਇਹਨਾਂ ਨੂੰ ਘੱਟੋ ਘੱਟ 5-7 ਸਾਲ ਸਿਆਸਤ ਤੋਂ ਪਾਸੇ ਰੱਖ ਕੇ ਪਸ਼ਚਾਤਾਪ ਕਰਵਾਇਆ ਜਾਂਦਾ ਕਿ ਇਹ ਸਿਆਸਤ 'ਚ ਨਾ ਆਉਣ, ਆਪਣੇ ਘਰਾਂ 'ਚ ਬੈਠ ਕੇ ਪਸ਼ਚਾਤਾਪ ਕਰਨ, ਮਾਫੀ ਮਿਲ ਜਾਵੇ ਆਮ ਕੌਮ ਦੇ ਸਿੱਖ ਕੌਮ ਦੇ ਵਿੱਚ।
ਜੀ
ਲੇਕਿਨ ਜਿਹੜਾ ਕੌਮ ਦੀ ਅਗਵਾਈ ਆ, ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਆ, ਉਸ ਨਵੇਂ ਜਿਹੜੇ ਨੌਜਵਾਨ ਆ ਉਹਨਾਂ ਦੇ ਹੱਥਾਂ 'ਚ ਹੋਣੀ ਚਾਹੀਦੀ ਆ।
ਜੀ
ਸੋ ਮੁੱਖ ਰੂਪ 'ਚ ਅਸੀਂ ਆਸ਼ਾ ਪ੍ਰਗਟ ਕਰਦੇ ਹਾਂ ਕਿ ਜਿਹੜਾ ਸ੍ਰੀ ਅਕਾਲ ਤਖ਼ਤ ਸਾਹਿਬ ਆ ਇਸੇ ਤਰ੍ਹਾਂ ਹੀ ਪਾਰਦਰਸ਼ੀ ਤਰੀਕੇ ਦੇ ਨਾਲ ਹੋਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੋਏ ਫੈਸਲੇ ਲਊਗਾ ਤੇ ਜਿਹੜਾ ਮੀਰੀ ਪੀਰੀ ਦਾ ਸਿਧਾਂਤ ਹੈ ਤੇ ਜਿਹੜਾ ਧਰਮ ਦਾ ਸਿਆਸਤ ਤੇ ਕੁੰਡਾ ਸੀਗਾ ਉਹਦਾ ਪ੍ਰਭਾਵ ਵੀ ਜਿਹੜਾ ਸਿੱਖ ਕੌਮ ਦੇ ਮਨਾਂ ਦੇ ਵਿੱਚ ਸਥਾਈ ਲੱਭਦਾ ਦਿਖਾਈ ਦੇਊਗਾ ਜੇ ਇਦਾਂ ਦੇ ਫੈਸਲੇ ਹੋਰ ਵੀ ਸਾਹਮਣੇ ਆਉਂਦੇ ਆ। ਤੇ ਜੀ ਪਰਮਿੰਦਰ ਜੀ।
ਜੀ।